ਜ਼ਿਲ੍ਹਾ ਬਰਨਾਲਾ ਦੇ ਪਿੰਡ Diwana ਵਿਖੇ ਸਥਿਤ ਐੱਸ ਜੀ ਐੱਨ ਇੰਟਰਨੈਸ਼ਨਲ ਸਕੂਲ ਵਿਖੇ ਵਾਤਾਵਰਣ ਨੂੰ ਸ਼ੁੱਧ ਅਤੇ ਸਾਫ਼ ਸੁਥਰਾ ਰੱਖਣ ਲਈ ਆਪਣਾ ਯੋਗਦਾਨ ਪਾਉਂਦਿਆਂ ਸਕੂਲ ਸਟਾਫ ਅਤੇ ਸਕੂਲ ਮੈਨੇਜਮੈਂਟ ਵੱਲੋਂ ਫਲਦਾਰ ਅਤੇ ਛਾਂਦਾਰ ਬੂਟਿਆਂ ਦਾ ਲੰਗਰ ਲਗਾਇਆ ਗਿਆ। ਵਿਸ਼ੇਸ਼ ਤੌਰ ਤੇ ਸਕੂਲ ਵਿੱਚ ਪਹੁੰਚੇ ਥਾਣਾ ਟੱਲੇਵਾਲ ਦੇ ਮੁਖੀ ਨਿਰਮਲਜੀਤ ਸਿੰਘ ਅਤੇ ਪਿੰਡ Diwana ਦੇ ਸਰਪੰਚ ਸਰਦਾਰ ਰਣਧੀਰ ਸਿੰਘ ਢਿੱਲੋਂ ਨੇ ਉਦਘਾਟਨ ਕਰਦਿਆਂ ਬੂਟੇ ਵੰਡਣ ਦੀ ਸ਼ੁਰੂਆਤ ਕੀਤੀ। ਜਿੱਥੇ ਸਕੂਲ ਦੇ ਬੱਚਿਆਂ ਨੂੰ ਬੂਟੇ ਵੰਡੇ, ਉੱਥੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਵੀ ਬੂਟੇ ਵੰਡੇ ਤੇ ਬੂਟੇ ਵੰਡ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਨ ਦੀ ਅਪੀਲ ਕੀਤੀ। ਪ੍ਰਿੰਸੀਪਲ ਮੱਖਣ ਸਿੰਘ Diwana ਨੇ ਥਾਣਾ ਮੁਖੀ ਨਿਰਮਲਜੀਤ ਸਿੰਘ, ਸਰਪੰਚ ਰਣਧੀਰ ਸਿੰਘ ਢਿੱਲੋਂ ਸਮੇਤ ਸਮੂਹ ਸਕੂਲ ਸਟਾਫ ਅਤੇ ਬੱਚਿਆਂ ਦਾ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਪਿੰਡ Diwana, ਜ਼ਿਲ੍ਹਾ ਬਰਨਾਲਾ ਤੋਂ ਕੋਮਲਪ੍ਰੀਤ ਕੌਰ Hathur ਦੀ ਸਪੈਸ਼ਲ ਰਿਪੋਰਟ।
ਇੱਕ ਵਾਰੀ ਦੇ ਲਓ ਇੱਕ ਬੱਚਿਆਂ ਨੂੰ। ਨਹੀਂ, ਪਪੀਤਾ ਕਹਿੰਦੇ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਅੱਜ ਦੇ ਸਾਡੇ ਇਸ ਪਲਾਂਟ ਡਿਸਟ੍ਰੀਬਿਊਟ ਫੰਕਸ਼ਨ ਦੇ ਵਿੱਚ ਪਹੁੰਚਣ ਤੇ ਸਾਡੇ ਥਾਣਾ ਟੱਲੇਵਾਲ ਦੇ ਐਸਐਚਓ ਸਰਦਾਰ ਨਿਰਮਲਜੀਤ ਸਿੰਘ ਜੀ ਤੇ ਸਾਡੇ ਪਿੰਡ ਦੇ ਸਰਪੰਚ ਸਰਦਾਰ ਰਣਧੀਰ ਸਿੰਘ ਜੀ ਢਿੱਲੋਂ ਤੇ ਸਮੂਹ ਗ੍ਰਾਮ ਪੰਚਾਇਤ Diwana ਦਾ ਅਸੀਂ ਇੱਥੇ ਪਹੁੰਚਣ ਤੇ ਮੈਂ ਆਪਣੇ ਵੱਲੋਂ, ਕੁਲਜੀਤ ਸਿੰਘ ਵੱਲੋਂ, ਸਾਡੇ ਸਮੂਹ ਸਟਾਫ ਵੱਲੋਂ, ਸਾਰਿਆਂ ਵੱਲੋਂ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਜਿਹੜਾ ਸਾਡੇ ਸਕੂਲ ਵੱਲੋਂ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ, ਇਹ ਤਕਰੀਬਨ ਪੰਜਵਾਂ ਫੰਕਸ਼ਨ ਆ ਸਾਡੇ ਸਕੂਲ ਦੇ ਵਿੱਚ ਪਲਾਂਟ ਡਿਸਟ੍ਰੀਬਿਊਟ ਕਰਨ ਦਾ। ਸਾਡੇ ਸਕੂਲ ਵੱਲੋਂ ਹਰ ਸਾਲ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਆ, ਕਿਉਂਕਿ ਵਾਤਾਵਰਨ ਅੱਜ ਦੇ ਟਾਈਮ 'ਚ ਬੜਾ ਗੰਧਲਾ ਹੋ ਚੁੱਕਿਆ, ਤਾਪਮਾਨ ਆ ਜਿਹੜਾ ਟੈਂਪਰੇਚਰ ਉਹ ਬਹੁਤ ਵੱਧ ਰਿਹਾ ਤੇ ਇਹਦੇ ਲਈ ਸਾਨੂੰ ਜਿਹੜੇ ਦਰਖਤ ਆ ਉਹ ਜ਼ਿਆਦਾ ਤੋਂ ਜ਼ਿਆਦਾ ਲਗਾਉਣੇ ਚਾਹੀਦੇ ਆ, ਤਾਂ ਹੀ ਅਸੀਂ ਜਿਹੜਾ ਟੈਂਪਰੇਚਰ ਆ ਉਹਨੂੰ ਡਾਊਨ ਕਰ ਸਕਦੇ ਆ। ਕਿਉਂਕਿ ਸਾਡੇ ਲੋਕ ਗਰਮੀ ਦੇ ਮੌਸਮ ਦੇ ਵਿੱਚ ਮਨਾਲੀ, ਸ਼ਿਮਲੇ, ਹਿਮਾਚਲ ਦੇ ਵਿੱਚ ਘੁੰਮਣ ਲਈ ਜਾਂਦੇ ਆ। ਉੱਥੇ ਕੋਈ ਹੋਰ ਰੱਬ ਨਹੀਂ ਹੈਗਾ, ਉੱਥੇ ਸਿਰਫ ਇਹੀ ਫਰਕ ਆ ਵੀ ਉੱਥੇ ਜਿਹੜਾ ਵਾਤਾਵਰਨ ਆ ਕਿਉਂ ਇੰਨਾ ਠੰਡਾ ਹੈਗਾ, ਕਿਉਂਕਿ ਉੱਥੇ ਦਰਖਤ ਬਹੁਤ ਜ਼ਿਆਦਾ ਮਾਤਰਾ 'ਚ ਲੱਗੇ ਹੋਏ ਨੇ। ਇਸ ਕਰਕੇ ਉੱਥੇ ਟੈਂਪਰੇਚਰ ਆ ਸਾਡੇ ਨਾਲੋਂ ਡਾਊਨ ਚੱਲਦਾ, ਲੋਕ ਉੱਥੇ ਘੁੰਮਣ ਲਈ ਜਾਂਦੇ ਨੇ। ਜੇ ਅਸੀਂ ਸਾਰੇ ਰਲ ਮਿਲ ਕੇ ਉਪਰਾਲਾ ਕਰੀਏ, ਹੰਭਲਾ ਮਾਰੀਏ, ਤਾਂ ਅਸੀਂ ਇਸ ਨੂੰ ਵੀ ਹਿਮਾਚਲ ਦੀ ਤਰ੍ਹਾਂ ਠੰਡਾ ਕਰ ਸਕਦੇ ਹਾਂ। ਤੇ ਜਿਹੜੇ ਦਰਖਤ ਆ ਉਹ ਸਾਡੇ ਜਿੱਥੇ ਸਾਡੇ ਵਾਤਾਵਰਨ 'ਚ ਟੈਂਪਰੇਚਰ ਨੂੰ ਘੱਟ ਕਰਨ 'ਚ ਮਦਦ ਕਰਦੇ ਆ, ਉੱਥੇ ਸਾਨੂੰ ਸ਼ੁੱਧ ਹਵਾ ਪ੍ਰੋਵਾਈਡ ਕਰਵਾਉਂਦੇ ਆ। ਅਸੀਂ ਸਾਹ ਲੈਂਦੇ ਹਾਂ ਆਕਸੀਜਨ ਦੇ ਵਿੱਚ ਪ੍ਰਦੂਸ਼ਣ ਘੱਟ ਹੁੰਦਾ।
ਇਸ ਲਈ ਸਮੇਂ-ਸਮੇਂ ਤੇ ਸਾਡੇ ਸਕੂਲ ਵੱਲੋਂ, ਸਮੂਹ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ ਸਮੇਂ-ਸਮੇਂ ਤੇ ਇਹ ਉਪਰਾਲੇ ਕੀਤੇ ਜਾਂਦੇ ਆ। ਇਸ ਉਪਰਾਲੇ ਦੇ ਤਹਿਤ ਅੱਜ ਸਾਡੇ ਸਕੂਲ ਵੱਲੋਂ ਪੰਜ ਸੌ ਬੂਟਾ ਜਿਹੜਾ ਬੱਚਿਆਂ ਨੂੰ ਵੰਡਿਆ ਜਾਵੇਗਾ ਤੇ ਰਸਤੇ 'ਚ ਜਾਂਦੇ ਰਾਹਗੀਰਾਂ ਨੂੰ ਵੰਡ ਕੇ ਇਹਦੀ ਸਾਂਭ ਸੰਭਾਲ ਵੀ ਕੀਤੀ ਜਾਵੇਗੀ ਤੇ ਪੂਰਾ ਉਪਰਾਲਾ ਕੀਤਾ ਜਾਵੇਗਾ ਕਿ ਸਾਡੇ ਲਗਾਏ ਹੋਏ ਬੂਟੇ ਵਾਤਾਵਰਨ ਦੀ ਸ਼ੁੱਧਤਾ ਦੇ ਵਿੱਚ ਯੋਗਦਾਨ ਪਾਉਣ। Thank you so much.
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਿਹੜਾ ਬੂਟਿਆਂ ਦਾ ਲੰਗਰ ਐਸ ਜੀ ਐਨ ਸਕੂਲ ਵੱਲੋਂ ਲਾਇਆ ਗਿਆ, ਇਹ ਸਾਡੇ ਪੁਰਾਣੇ ਮਿੱਤਰ ਆ ਸਵਰਨ ਸਿੰਘ ਅਤੇ ਭੋਲਾ ਸਿੰਘ, ਜਸਕਰਨ ਸਿੰਘ, ਉਹਨਾਂ ਦੇ ਬੇਟਿਆਂ ਨੇ ਇਹ ਸਕੂਲ ਦੀ ਸਥਾਪਨਾ ਕੀਤੀ ਹੈ ਤੇ ਮੱਖਣ ਸਿੰਘ ਪ੍ਰਿੰਸੀਪਲ ਦੇ ਤੌਰ ਤੇ ਵਿਚਰਦਾ। ਇਹ ਜਿਹੜਾ ਬੂਟਿਆਂ ਦਾ ਕੰਮ ਆ, ਇਹ ਇਹ ਸਾਲ ਦੇ ਵਿੱਚ ਤਕਰੀਬਨ ਦੋ ਤਿੰਨ ਵਾਰ ਇਹ ਬੂਟਿਆਂ ਦਾ ਲੰਗਰ ਲਾਉਂਦੇ ਆ। ਬੂਟਿਆਂ ਦਾ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਕ ਦਸ ਮਿੰਟ ਜਾਂ ਪੰਜ ਮਿੰਟ ਕਿਤੇ ਹਵਾ ਬੰਦ ਹੋ ਜਾਵੇ ਦਰਖਤਾਂ ਦੀ ਤਾਂ ਆਪਣੀ ਜਾਨ ਨਿਕਲ ਸਕਦੀ ਹੈ। ਅਸੀਂ ਕਰਦੇ ਤਾਂ ਤਕਰੀਬਨ ਸਾਰੀਆਂ ਕਲੱਬਾਂ ਪਿੰਡਾਂ ਦੇ ਵਿੱਚ ਕਲੱਬਾਂ ਬਹੁਤ ਵਧੀਆ ਔਰਗਨਾਈਜ਼ ਕਰਦੀਆਂ, ਪੰਚਾਇਤਾਂ ਕਰਦੀਆਂ ਤੇ ਬੂਟੇ ਲਾਉਂਦੇ ਆ, ਹਰ ਪਿੰਡ ਦੇ ਵਿੱਚ ਹੀ ਤਕਰੀਬਨ ਲਾਉਂਦੇ ਆ। ਪਰ ਇੱਕ ਦੂਸਰਾ ਪੱਖ ਵੀ ਹੈ ਇਸ ਚੀਜ਼ ਦਾ ਵੀ ਇੱਕ ਪਾਸੇ ਤਾਂ ਅਸੀਂ ਬੂਟੇ ਲਾਉਂਦੇ ਆ, ਕਿੰਨੀ ਮਿਹਨਤ ਕਰਦੇ ਆ, ਪਾਣੀ ਪਾਉਂਦੇ ਆ, ਉਹਨਾਂ ਚੋਂ ਕੂੜਾ ਕਰਕਟ ਕੱਢਦੇ ਆ, ਨਰੇਗਾ ਵਾਲੇ ਬੰਦੇ ਲਾਉਂਦੇ ਆ ਜਾਂ ਆਪਾਂ ਆਪ ਸੇਵਾ ਕਰਦੇ ਆ, ਤੇ ਕਈ ਸੱਜਣਾਂ ਦਾ ਇਹ ਕੰਮ ਆ ਵੀ ਉੱਥੋਂ ਬੂਟੇ ਪੱਟ ਕੇ ਲੈ ਜਾਂਦੇ। ਇਹ ਬਹੁਤ ਬੁਰੀ ਚੀਜ਼ ਆ। ਇਸ ਤਰ੍ਹਾਂ ਕਿ ਆਪਣਾ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਉਸੇ ਤਰ੍ਹਾਂ ਆਪਾਂ ਦਰਖਤ ਨੂੰ ਪਾਲਦੇ ਹਾਂ। ਆਪਣੇ ਬੱਚੇ ਨੂੰ ਆਪਾਂ ਇੱਕ ਥੱਪੜ ਮਾਰ ਦਈਏ ਤਾਂ ਉਹ ਕਿੰਨਾ ਬਰਲਾਪ ਕਰਦਾ, ਤੇ ਬੂਟਾ ਅਸੀਂ ਪੱਟ ਕੇ ਸਿੱਟਦੇ ਹਾਂ। ਇੰਨੀ ਮਨਸ਼ਾ, ਇੰਨੀ ਜਿਹੜੀ ਗੰਧਲੀ ਸੋਚ ਆ ਸਾਡੀ, ਇਹ ਬਹੁਤ ਗਲਤ ਆ। ਕਿਉਂਕਿ ਅਸੀਂ ਮੈਂ ਇਸ ਕਰਕੇ ਬੋਲ ਰਿਹਾ ਕਿ ਸਾਡਾ ਜਿਹੜਾ ਜੰਗਲ ਛੰਨੀ ਵਾਲੇ ਦੇ ਰਾਹ ਤੇ ਲਾਇਆ ਹੋਇਆ, ਉਹਦੇ ਵਿੱਚ ਅਸੀਂ ਇੱਕ ਦਿਨ ਘੁੰਮਣ ਗਏ ਤੇ ਜਿੰਨੇ ਬੂਟੇ ਅਮਰੂਦਾਂ ਦੇ, ਅੰਬਾਂ ਦੇ ਲੱਗੇ ਹੋਏ ਸੀ, ਇੱਕ ਵੀ ਬੂਟਾ ਸਾਨੂੰ ਉੱਥੇ ਮਿਲਿਆ ਨਹੀਂ ਹੈ। ਸੌ ਡੇਢ ਸੌ ਬੂਟਾ ਲੋਕਾਂ ਨੇ ਪੱਟ ਕੇ ਪਤਾ ਨਹੀਂ ਕਿੱਥੇ ਗਾਇਬ ਕਰਤਾ। ਬਾਕੀ ਮੈਂ ਸਾਰੇ ਬੱਕਰੀਆਂ ਵਾਲੇ ਵੀਰਾਂ ਨੂੰ ਜਾਂ ਜਿਹੜੇ ਆਪਣੇ ਪਸ਼ੂ ਲੈ ਕੇ ਜਾਂਦੇ ਆ ਛੱਪੜਾਂ ਤੇ, ਆਪਾਂ ਰਸਤੇ ਦੇ ਵਿੱਚ ਬੂਟੇ ਲਾਉਂਦੇ ਆ, ਉਹ ਬੂਟੇ ਤਾਂ ਜਦੋਂ ਪਸ਼ੂ ਤੋੜ ਦਿੰਦੇ ਆ ਫਿਰ ਉਹਨਾਂ ਨੇ ਉੱਠਣਾ ਕੀ ਆ। ਇਸ ਕਰਕੇ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਜਿਹੜਾ ਬੂਟਿਆਂ ਦਾ ਹੈਗਾ ਪ੍ਰੋਗਰਾਮ ਆ, ਜਿਹੜਾ ਸਮਾਜ ਦੇ ਵਿੱਚ, ਜਿਹੜਾ ਦੁਨੀਆ ਦੇ ਅੰਦਰ ਆਕਸੀਜਨ ਆ ਜਿਹੜੀ ਇੰਨੀ ਮਹਿੰਗੀ, ਆਪਾਂ ਦੇਖਿਆ ਆਪਾਂ ਕਰੋਨਾ ਦੇ ਵਿੱਚ ਆਹ ਸਿਲੰਡਰ ਜਿਹੜੇ ਮਿਲਦੇ ਸੀਗੇ ਤੇ ਆਕਸੀਜਨ ਨਹੀਂ, ਉਹ ਕਿੰਨੇ ਬੰਦਿਆਂ ਦੀ ਜਾਨ ਚਲੀ ਗਈ। ਜੇ ਸਾਡੇ ਕੋਲੇ ਬੂਟੇ ਇਸ ਤਰ੍ਹਾਂ ਦੇ ਲੱਗੇ ਵੇ, ਅਸੀਂ ਆਪਣੇ ਪਿੰਡ ਨੂੰ ਸ਼ਿੰਗਾਰੀਏ ਤੇ ਇਸ ਚੀਜ਼ ਨੂੰ ਚਲੋ ਨਹੀਂ ਲਾਉਣੇ ਤੋੜੋ ਨਾ, ਅਸੀਂ ਸਾਡਾ ਇਹੀ ਕਹਿਣਾ ਵੀ ਉਹਨੂੰ ਉਹਦਾ ਨੁਕਸਾਨ ਨਾ ਕਰੋ। ਜੇ ਨਹੀਂ ਤੁਸੀਂ ਲਾਉਣਾ ਕੋਈ ਨਾ ਹੀ ਲਾਓ, ਕੋਈ ਗੱਲ ਨਹੀਂ। ਲਾਉਣ ਵਾਲੇ ਤਾਂ ਮੱਖਣ ਸਿੰਘ ਵਰਗੇ ਬਹੁਤ ਵਧੀਆ ਬੰਦੇ ਹੈਗੇ ਆ ਜਿਹੜੇ ਸਾਰਾ ਦਿਨ ਇਸੇ ਚੀਜ਼ ਦੀ ਸੋਚ ਰੱਖਦੇ ਆ। ਤੇ ਇਹੀ ਸਾਡੀ ਬੇਨਤੀ ਆ ਸਾਰੇ ਆਪਣੇ ਲੋਕਾਂ ਨੂੰ ਪਬਲਿਕ ਨੂੰ ਇਹੀ ਬੇਨਤੀ ਆ ਵੀ ਲਾਉਣ ਦੀ ਕੋਸ਼ਿਸ਼ ਕਰੋ, ਪੱਟਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਆਪਣੇ ਬੱਚਿਆਂ ਵਾਂਗ ਹੁੰਦੇ ਆ ਦਰਖਤ ਆ ਜਿਹੜੇ, ਆਕਸੀਜਨ ਕਿੰਨੀ ਆਪਾਂ ਨੂੰ ਪਤਾ, ਆਪਾਂ ਦੇਖਦੇ ਰਹੇ ਹਾਂ। ਬਸ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਖਣ ਹੋਣਾ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਇਹ ਉਪਰਾਲੇ।
ਅੱਜ ਸਾਡੇ ਇਸ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ ਸਾਡੇ ਸਰਪੰਚ ਰਣਧੀਰ ਸਿੰਘ ਜੀ ਢਿੱਲੋਂ, ਸਮੂਹ ਗ੍ਰਾਮ ਪੰਚਾਇਤ Diwana, ਸਰਦਾਰ ਨਿਰਮਲਜੀਤ ਸਿੰਘ ਜੀ ਥਾਣਾ ਮੁਖੀ ਟੱਲੇਵਾਲ, ਉਹਨਾਂ ਸਾਰਿਆਂ ਦਾ ਅਸੀਂ ਸਾਡੇ ਇਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਸਮੂਹ ਸਟਾਫ ਵੱਲੋਂ, ਮੇਰੇ ਵੱਲੋਂ, ਮੈਨੇਜਮੈਂਟ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।